ਡਿਜੀਟਲ ਭੁਗਤਾਨ ਦੇ ਦਾਅਵੇ ਪਏ ਫਿੱਕੇ, ਇੱਕ ਵਿਅਕਤੀ ਨੇ ਸਿੱਕਿਆਂ ਦੇ ਨਾਲ ਭਰਿਆ ਹਜ਼ਾਰਾਂ ਦਾ ਬਿੱਲ, ਮੁਲਾਜ਼ਮ ਸਿੱਕੇ ਗਿਣਦੇ ਗਏ ਥੱਕ ਤੇ ਸਰਦੀ ਹੋਣ ਦੇ ਬਾਵਜੂਦ ਵੀ ਛੁੱਟ ਗਏ ਨੇ ਪਸੀਨੇ। ਜੀ ਹਾਂ, ਇਹ ਦਿਲਚਸਪ ਜਿਹਾ ਮਾਮਲਾ ਮਹਾਰਾਸ਼ਟਰ ਦੇ ਰਿਸੋਰਟ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਡਿਜੀਟਲ ਭੁਗਤਾਨ ਦੇ ਸਾਰੇ ਦਾਅਵੇ ਫਿੱਕੇ ਪੈਂਦੇ ਹੋਏ ਨਜ਼ਰ ਆਏ ਨੇ। ਇਹ ਗੱਲ ਕਹੀ ਜਾਂਦੀ ਹੈ ਕਿ ਇੰਡੀਆ ਡਿਜੀਟਲ ਹੋ ਰਿਹਾ ਹੈ, ਹਰ ਤਰ੍ਹਾਂ ਦੇ ਭੁਗਤਾਨ ਨੇ ਉਹ ਡਿਜੀਟਲ ਤਰੀਕੇ ਕੀਤੇ ਜਾਂਦੇ ਨੇ, ਪਰੰਤੂ ਇਹ ਸਾਰੇ ਦਾਅਵੇ ਫਿੱਕੇ ਤੇ ਬੇਕਾਰ ਹੁੰਦੇ ਨਜ਼ਰ ਆਏ ਨੇ, ਜਦੋਂ ਇੱਕ ਵਿਅਕਤੀ ਨੇ ਹਜ਼ਾਰਾਂ ਰੁਪਏ ਦਾ ਬਿੱਲ ਸਿੱਕਿਆਂ ਦੇ ਨਾਲ ਭਰਿਆ ਤੇ ਜਿਹੜੇ ਮੁਲਾਜ਼ਮ ਸਨ ਜਿਨ੍ਹਾਂ ਨੇ ਇਹ ਸਿੱਕੇ ਗਿਣੇ ਸਨ, ਉਹ ਗਿਣਦੇ ਗਿਣਦੇ ਥੱਕ ਗਏ ਨੇ ਤੇ ਉਹਨਾਂ ਨੂੰ ਲੰਮਾ ਸਮਾਂ ਲੱਗਿਆ ਇਹਨਾਂ ਸਿੱਕਿਆਂ ਨੂੰ ਗਿਣਨ ਦੇ ਲਈ ਤੇ ਸਰਦੀ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਪਸੀਨੇ ਛੁੱਟ ਗਏ ਨੇ। ਦਰਅਸਲ ਇੱਕ ਵਿਅਕਤੀ ਨੇ ਬਿਜਲੀ ਦੇ ਬਿੱਲ ਦਾ ਭੁਗਤਾਨ ਇੱਕ ਤੇ ਦੋ ਰੁਪਏ ਦੇ ਸਿੱਕਿਆਂ ਦੇ ਨਾਲ ਕੀਤਾ। ਜਦੋਂ ਮੁਲਾਜ਼ਮਾਂ ਨੇ ਇਹਨਾਂ ਨੂੰ ਗਿਣਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਪੰਜ ਘੰਟੇ ਦਾ ਵਕਤ ਲੱਗ ਗਿਆ। ਤਿੰਨ ਬਿਜਲੀ ਵਿਭਾਗ ਦੇ ਅਧਿਕਾਰੀ ਸਨ ਜਿਹੜੇ ਉਹ ਇਹਨਾਂ ਸਿੱਕਿਆਂ ਨੂੰ ਗਿਣ ਰਹੇ ਸਨ। ਜਦੋਂ ਉਹ ਸਿੱਕੇ ਗਿਣ ਰਹੇ ਸਨ ਤਾਂ ਮੇਜ਼ ਦੇ ਇੱਕ ਪਾਸੇ ਇਹ ਸਿੱਕੇ ਰੱਖੇ ਹੋਏ ਸਨ ਤੇ ਦੂਸਰੇ ਪਾਸੇ ਵੀਡੀਓ ਬਣ ਰਹੀ ਸੀ ਤੇ ਬਾਅਦ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਕਰ ਦਿੱਤੀ ਗਈ ਤੇ ਜਿਸ ਨੇ ਵੀ ਇਹ ਵੀਡੀਓ ਦੇਖੀ, ਕਿਹਾ ਕਿ ਡਿਜੀਟਲ ਇੰਡੀਆ ਦੇ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਸਾਰੇ ਬੇਕਾਰ ਹੁੰਦੇ ਨਜ਼ਰ ਆਏ ਨੇ। ਦੱਸ ਦਈਏ ਕਿ ਇਹਨਾਂ ਸਿੱਕਿਆਂ ਦਾ ਭਾਰ ਚਾਲੀ ਕਿਲੋ ਦੱਸਿਆ ਜਾ ਰਿਹਾ ਹੈ ਤੇ ਜਿਹੜੇ ਬਿਜਲੀ ਵਿਭਾਗ ਦੇ ਅਧਿਕਾਰੀ ਸਨ, ਜਿਨ੍ਹਾਂ ਦੀ ਗਿਣਤੀ ਤਿੰਨ ਦੱਸੀ ਜਾ ਰਹੀ ਹੈ, ਉਹਨਾਂ ਨੇ ਇਹਨਾਂ ਨੂੰ ਗਿਣਿਆ ਸੀ ਤੇ ਉਹਨਾਂ ਨੂੰ ਪੰਜ ਘੰਟੇ ਦਾ ਵਕਤ ਲੱਗ ਗਿਆ ਸੀ। ਦੱਸ ਦਈਏ ਕਿ ਬਿਜਲੀ ਵਿਭਾਗ ਦੇ ਵੱਲੋਂ ਮਹਾਵਿਤਰਣ ਰਿਕਵਰੀ ਦੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਤਹਿਤ ਹੀ ਦੋ ਮੁਲਾਜ਼ਮ ਜਿਹੜੇ ਕਿ ਇਸੇ ਵਿਭਾਗ ਦੇ ਨੇ, ਉਹਨਾਂ ਨੇ ਦੁਪਹੀਆ ਵਾਹਨ ਤੇ ਜਾ ਕੇ ਇਹ ਸਿੱਕੇ ਲਿਆਂਦੇ ਸਨ ਤੇ ਇਹ ਗੱਲ ਕਹੀ ਸੀ ਕਿ ਬਿਜਲੀ ਦੇ ਬਿੱਲ ਦਾ ਭੁਗਤਾਨ ਕਰੋ, ਤਾਂ ਫਿਰ ਉਹਨਾਂ ਨੂੰ ਇਹ ਸਿੱਕੇ ਮਿਲੇ ਸਨ ਜਿਨ੍ਹਾਂ ਦਾ ਭਾਰ ਚਾਲੀ ਕਿਲੋ ਦੱਸਿਆ ਜਾ ਰਿਹਾ ਹੈ। ਤਿੰਨ ਮੁਲਾਜ਼ਮਾਂ ਨੇ ਇਹ ਸਿੱਕੇ ਗਿਣੇ ਸਨ ਤੇ ਉਹਨਾਂ ਨੂੰ ਪੰਜ ਘੰਟੇ ਦਾ ਵਕਤ ਵੀ ਲੱਗ ਗਿਆ ਸੀ। ਸੋ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਕਿ ਇੰਡੀਆ ਡਿਜੀਟਲ ਹੋ ਰਿਹਾ ਹੈ, ਹਰ ਤਰ੍ਹਾਂ ਦੇ ਭੁਗਤਾਨ ਜਿਹੜੇ ਸਿੱਕਿਆਂ ਦੇ ਨਾਲ ਹੁਣ ਕੀਤੇ ਗਏ ਨੇ, ਕਿਹਾ ਜਾਂਦਾ ਹੈ ਕਿ ਡਿਜੀਟਲ ਤਰੀਕੇ ਨਾਲ ਕੀਤੇ ਜਾਣੇ ਚਾਹੀਦੇ ਨੇ, ਪਰੰਤੂ ਕਿਸੇ ਵਿਅਕਤੀ ਦੇ ਵੱਲੋਂ ਇਹ ਜਿਹੜਾ ਭੁਗਤਾਨ ਹੈ ਸਿੱਕਿਆਂ ਦੇ ਨਾਲ ਹੀ ਕਰ ਦਿੱਤਾ ਗਿਆ ਹੈ, ਤਾਂ ਇਹ ਸਾਰੇ ਦਾਅਵੇ ਫਿੱਕੇ ਪੈਂਦੇ ਨਜ਼ਰ ਆਏ ਨੇ। ਸੋ ਬੜਾ ਦਿਲਚਸਪ ਜਿਹਾ ਮਾਮਲਾ ਹੈ, ਜਿੱਥੇ ਡਿਜੀਟਲ ਜ਼ਮਾਨੇ ਦੇ ਵਿੱਚ ਵੀ ਕਿਸੇ ਵਿਅਕਤੀ ਦੇ ਵੱਲੋਂ ਸਿੱਕਿਆਂ ਦੇ ਨਾਲ ਹਜ਼ਾਰਾਂ ਦੇ ਬਿੱਲ ਦਾ ਭੁਗਤਾਨ ਕਰਨਾ ਆਪਣੇ ਆਪ ਵਿੱਚ ਹੀ ਇੱਕ ਅਜਿਹਾ ਕਿੱਸਾ, ਅਜਿਹੀ ਘਟਨਾ ਜਿਹੜੀ ਦਿਲਚਸਪ ਹੈ। ਦੱਸ ਦਈਏ ਕਿ ਇਹ ਜਿਹੜਾ ਬਿਜਲੀ ਦਾ ਭੁਗਤਾਨ ਸੀ ਜਿਸ ਦਾ ਇਸ ਵਿਅਕਤੀ ਨੇ ਸਿੱਕਿਆਂ ਦੇ ਨਾਲ ਕੀਤਾ ਹੈ, ਉਹ ਰਕਮ ਸੱਤ ਹਜ਼ਾਰ ਇੱਕ ਸੌ ਸੱਠ ਰੁਪਏ ਸੀ ਤੇ ਖੁਦ ਅੰਦਾਜ਼ਾ ਲਗਾ ਸਕਦੇ ਹਾਂ ਤੇ ਜਦੋਂ ਇੱਕ ਜਾਂ ਦੋ ਰੁਪਏ ਦੇ ਸਿੱਕਿਆਂ ਨੂੰ ਗਿਣਿਆ ਜਾਵੇਗਾ ਤੇ ਉਸ ਦੀ ਕੁੱਲ ਰਕਮ ਸੱਤ ਹਜ਼ਾਰ ਇੱਕ ਸੌ ਸੱਠ ਬਣਾਉਣੀ ਹੋਵੇਗੀ, ਤਾਂ ਕਿੰਨੇ ਸਿੱਕੇ ਹੋਣਗੇ, ਕਿੰਨਾ ਉਸ ਨੂੰ ਵਕਤ ਲੱਗੇਗਾ, ਤਾਂ ਫਿਰ ਆਪਣੇ ਆਪ ਦੇ ਵਿੱਚ ਇਹ ਜਿਹੜੀ ਗੱਲ ਹੈ ਦਿਲਚਸਪ ਤਾਂ ਹੋਵੇਗੀ। ਸੋ ਇਸ ਸੰਬੰਧ ਦੇ ਵਿੱਚ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਤੇ ਲੋਕਾਂ ਨੇ ਇਸ ਨੂੰ ਦੇਖਿਆ ਤੇ ਇੱਕ ਦਿਲਚਸਪੀ ਵਾਲੀ ਘਟਨਾ ਹੀ ਇਸ ਨੂੰ ਦੱਸਿਆ ਹੈ।